ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਓ ਬਾਈ ਜੀ, ਹੋਰ ਬਾਈ ਜੀ, ਪਤਾ ਬਾਈ ਕਿਆ ਕਰੋ।
ਬਾਈ ਜੀ, ਮੇਰਾ ਗਿਆਨ ਬਾਈ ਜੀ, ਬਾਈ ਜੀ।
ਤੇਰੇ ਸਰਾਣੇ ਚੀਜ਼ ਪਈ ਸੀ, ਚੀਜ਼ ਹੋਣੀ ਸਾਨੂੰ।
ਆਹੋ, ਦੂਜੀ ਚੀਜ਼ ਵੀ ਪਈ ਸੀ। ਕਦੋਂ ਖਵਾਈ ਸਾਨੂੰ?
ਸਾਨੂੰ ਤਾਂ ਖਵਾਈ ਨਹੀਂ ਪਈ। ਆ ਧੋ ਤਾਂ ਲੈਂਦਾ ਨਾ, ਮੈਲੀ ਜਿਹੀ ਲੱਗੀ।
ਸਰ, ਥੋੜਾ ਜਿਹਾ ਅਸੀਂ ਕਰਕੇ ਤੁਹਾਨੂੰ ਬਣਾ ਦਿਆਂਗੇ, ਪੂਰੀ ਨਿਊਜ਼ ਹੀ ਦੇ ਦਿਆਂਗੇ। ਥੋੜਾ ਜਿਹਾ ਸਾਨੂੰ ਇਹ ਤਾਂ ਸਾਨੂੰ ਇੱਕ ਮਿੰਟ ਸਾਈਡ ਤੇ ਕਰੋ।
ਇੱਕ ਮਿੰਟ।
ਓਕੇ।
ਇੱਕ ਮਿੰਟ।
ਮੇਰਾ ਨਾਮ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਸਰਦਾਰ ਦੀਦਾਰ ਸਿੰਘ, ਸਰਦਾਰ ਸਨ ਆਫ ਬੱਗਾ ਸਿੰਘ।
ਅੱਜ ਐਡੀ ਫਿਜ਼ੀਕਲ ਅਕੈਡਮੀ ਦੇ ਵਿੱਚ ਆਏ ਹੋ ਤੁਸੀਂ, ਗਲ 'ਚ ਹਾਰ ਪਾਏ ਆ, ਕਿਹੜੀ ਖੁਸ਼ੀ ਦੇ ਖਾਤਰ ਪਾਏ ਆ ਜਾਂ ਕੀ ਕਾਰਨ ਹੈ?
ਅਸੀਂ ਹਾਰ ਇਸ ਖੁਸ਼ੀ ਦੇ ਕਾਰਨ ਪਾਏ ਨੇ ਕਿ ਮੈਂ ਆਪਦੇ ਬੱਚੇ ਨੂੰ ਐਡੀ ਫਿਜ਼ੀਕਲ ਅਕੈਡਮੀ ਮੋਗਾ ਦੇ ਵਿੱਚ ਛੱਡ ਕੇ ਗਿਆ ਸਾਂ ਤੇ ਉੱਥੇ ਉਹਨੇ 5-4 ਮਹੀਨਿਆਂ ਦੇ ਵਿੱਚ ਮਿਹਨਤ ਕਰਕੇ ਤੇ ਆਪਣੇ ਆਪ ਨੂੰ ਦੇਸ਼ ਦੀ ਰਾਖੀ ਦੀ ਖਾਤਰ ਜਾਂ ਫੌਜ ਦੇ ਵਿੱਚ ਸਿਲੈਕਸ਼ਨ ਹੋ ਗਈ ਹੈ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੁੰਦੀ ਹੈ। ਤੇ ਉਸਤਾਦ ਮਾਸਟਰ ਕੁਲਵਿੰਦਰ ਸਿੰਘ, ਜਿਨ੍ਹਾਂ ਨੇ ਬਹੁਤ ਮਿਹਨਤ ਕਰਾ ਕੇ ਤੇ ਇਸ ਬੱਚੇ ਨੂੰ ਸਿਰੇ ਲਾਇਆ।
ਤੁਹਾਡੇ ਪਹਿਲਾਂ ਵੀ ਕੋਈ ਆਰਮੀ ਵਿੱਚ ਸੀਗਾ ਕਿ ਪਹਿਲਾ ਬੱਚਾ ਹੀ ਆਰਮੀ 'ਚ?
ਨਹੀਂ ਸਰ, ਪਹਿਲਾਂ ਮੇਰਾ ਡੈਡੀ ਜੀ ਸੀ, ਆਜ਼ਾਦ ਹਿੰਦ ਫੌਜ ਦੇ ਵਿੱਚ ਸੁਭਾਸ਼ ਚੰਦਰ ਬੋਸ ਦੇ ਨਾਲ ਅੰਗਰੇਜ਼ ਫੌਜ ਦੇ ਵਿੱਚ ਭਰਤੀ ਹੋਏ ਸਨ ਉਹ, ਤੇ 1947 ਦੇ ਵਿੱਚ ਬਰਮਾ ਦੀ ਲੜਾਈ ਲੜੀ ਸੀ। ਜਦੋਂ ਦੇਸ਼ ਦਾ ਬਟਵਾਰਾ ਹੋਇਆ ਤੇ ਫਿਰ ਉਹਨਾਂ ਨੇ ਜਦੋਂ ਸੁਭਾਸ਼ ਚੰਦਰ ਬੋਸ ਨੇ ਕਿਹਾ ਵੀ ਤੁਸੀਂ ਜਾ ਸਕਦੇ ਜੇ ਹੁਣ, ਇਹ ਅੰਗਰੇਜ਼ ਮੁੱਕਰ ਗਏ ਨੇ ਵੀ ਤੁਹਾਨੂੰ ਆਜ਼ਾਦ ਕਰ ਦਿਆਂਗੇ। ਉਹ ਤੋਂ ਬਾਅਦ ਫਿਰ ਲਾਹੌਰ ਉਹਨਾਂ ਨੇ 5 ਸਾਲ ਦੀ ਜੇਲ੍ਹ ਕੱਟੀ ਹੈ। ਜੇਲ੍ਹ ਕੱਟਣ ਤੋਂ ਬਾਅਦ ਦੇ ਵਿੱਚ ਫਿਰ ਜਦੋਂ ਇਹ ਆਪਣਾ ਅੱਡੋ ਪਾਟੀ ਹੋਇਆ ਹੈ ਆਪਣਾ ਮੁਲਕ, ਤੇ ਫਿਰ ਉਹਨਾਂ ਨੇ ਆਣ ਕੇ ਤੇ ਫਿਰ ਪੀਏਪੀ 'ਚ ਭਰਤੀ ਹੋਏ ਸੀ ਤੇ ਉਹਨਾਂ ਨੇ ਫਿਰ 65 ਦੀ ਲੜਾਈ ਵੀ ਲੜੀ ਹੈ। ਉਸ ਤੋਂ ਬਾਅਦ ਦੇ ਵਿੱਚ ਫਿਰ ਮੈਂ ਭਰਤੀ ਹੋਇਆ ਵਾਂ 1970 ਦੇ ਵਿੱਚ।
ਅੱਛਾ, ਠੀਕ ਹੈ ਜੀ।
ਤੇ 70 ਦੇ ਵਿੱਚ ਭਰਤੀ ਹੋਣ ਤੋਂ ਬਾਅਦ ਦੇ ਵਿੱਚ 2004 ਦੇ ਵਿੱਚ ਫਿਰ ਮੇਰਾ ਅੱਗੇ ਬੇਟਾ ਭਰਤੀ ਆਇਆ ਫੌਜ 'ਚ, ਅੱਜ ਉਹ ਹੌਲਦਾਰ ਹੈ। ਤੇ ਮੇਰੇ ਬੇਟੇ ਦੇ ਭਰਤੀ ਹੋਣ ਤੋਂ ਬਾਅਦ ਦੇ ਵਿੱਚ ਫਿਰ ਇਹ ਜਗਜੀਤ ਸਿੰਘ ਹੈ, ਮੇਰਾ ਅੱਗੇ ਪੋਤਰਾ ਹੈ। ਸਾਡੀ ਅੱਜ ਚੌਥੀ ਪੀੜ੍ਹੀ ਹੈ ਜਿਹੜੀ ਦੇਸ਼ ਦੀ ਸੇਵਾ ਕਰਦੇ ਆਉਣੇ ਅਸੀਂ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਕਿ
ਮਾਣ ਬਹੁਤ ਮਹਿਸੂਸ ਹੋਇਆ ਹੈ ਕਿ ਮੇਰਾ ਪੀੜ੍ਹੀ ਦਰ ਪੀੜ੍ਹੀ ਮੇਰੇ ਜਿਉਂਦਿਆਂ ਜੀ ਮੇਰੇ ਬੱਚੇ ਨੇ ਜਿਹੜੇ ਆਪਦੇ ਚੰਗਾ ਭਵਿੱਖ ਬਣਾ ਲੈਣਗੇ। ਤੇ ਚਲੋ ਮਰ ਤਾਂ ਸਾਰਿਆਂ ਹੀ ਜਾਣਾ ਤੇ ਰਹਿਣਾ ਤਾਂ ਕਿਸੇ ਨੇ ਵੀ ਨਹੀਂ ਗਾ, ਪਰ ਮੇਰੇ ਜੀ ਦੇ ਜੀ ਮੈਂ ਇਹ ਵੇਖ ਲਾਂਗਾ ਵੀ ਮੇਰੇ ਪੋਤਰੇ ਵੀ ਸਿਲੈਕਸ਼ਨ ਹੋ ਗਏ ਨੇ। ਅੱਗੋਂ ਜੇ ਗਾਂਹ ਰੱਬ ਨੇ ਵਿਖਾਇਆ ਕੁਛ ਤੇ ਗਾਂਹ ਇਹਨਾਂ ਦੇ ਬੱਚਿਆਂ ਦਾ ਵਾਲੇ ਵੀ ਸੋਚ ਲਾਵਾਂਗੇ ਫਿਰ।
ਜਿਹੜੇ ਅਕੈਡਮੀ ਦੇ ਓਨਰ ਆ, ਉਹਨਾਂ ਨੂੰ ਕਿੱਦਾਂ ਦਾ ਸੁਨੇਹਾ ਦੇਣਾ ਚਾਹੁੰਦੇ ਹੋ ਜਾਂ ਕੀ ਧੰਨਵਾਦ ਕਿੱਦਾਂ ਕਰਨਾ ਚਾਹੁੰਦੇ?
ਉਹਨਾਂ ਨੂੰ ਉਹਨਾਂ ਦਾ ਧੰਨਵਾਦ ਤਾਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਮੇਰੇ ਦਿਲ ਦੇ ਵਿੱਚ ਕੋਈ ਜਗ੍ਹਾ ਹੀ ਨਹੀਂ ਉਹਨਾਂ ਵਾਸਤੇ ਸ਼ਬਦ ਬੋਲਣ ਵਾਸਤੇ। ਤੇ ਪਰ ਇਹ ਆ ਨਾ ਵੀ ਇਸੇ ਤਰ੍ਹਾਂ ਹੀ ਜਿਵੇਂ ਮੇਰੇ ਬੱਚੇ ਨੂੰ ਸਿਲੈਕਸ਼ਨ ਕਰਵਾਈ ਹੈ, ਮਿਹਨਤ ਕੀਤੀ ਹੈ, ਇਸੇ ਤਰ੍ਹਾਂ ਹੀ ਕੁਲਵਿੰਦਰ ਸਿੰਘ ਸਰ ਹੋਰਨਾਂ ਬੱਚਿਆਂ ਦੇ ਆਉਣ ਬੱਚੇ ਤੇ ਇਹਨਾਂ ਦੇ ਨਾਲ ਇੱਥੇ ਸੰਪਰਕ ਕਰਕੇ ਤੇ ਆਪਦਾ ਭਵਿੱਖ ਬਣਾਉਣ ਤੇ ਨਸ਼ਿਆਂ ਤੋਂ ਬਚੇ ਰਹਿਣ।
ਜਿਵੇਂ ਤੁਹਾਡੀ ਉਮਰ ਦੇ ਹਿਸਾਬ ਨਾਲ ਕਾਫੀ ਉਮਰ ਲੱਗਦੀ ਹੈ ਕਿ ਪੰਜਾਬ ਨੂੰ ਕਹਿੰਦੇ ਨਾ ਬੇਰੁਜ਼ਗਾਰੀ ਬਹੁਤ ਆ, ਪੰਜਾਬ ਦੀ ਨੌਜਵਾਨੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਪੰਜਾਬ ਦੀ ਨੌਜਵਾਨੀ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਮਿਹਨਤ ਕਰੋ ਤੇ ਨਸ਼ੇ ਤੋਂ ਬਚੋ ਤੇ ਨੌਕਰੀਆਂ ਲਈ ਤੇ ਇੱਧਰ ਅਕੈਡਮੀ ਦੇ ਵਿੱਚ ਆਓ ਮੋਗਾ 'ਚ ਤੇ ਆਣ ਕੇ ਆਪਦਾ ਭਵਿੱਖ ਬਣਾਓ। ਹਾਂਜੀ।
ਠੀਕ ਹੈ।
ਚਲੋ ਪਾਓ ਜੀ। ਇੱਧਰ ਸਾਹਮਣੇ ਦੇਖੋ।
ਹੁਣ ਬੱਚਿਆਂ ਨੂੰ ਕਰਾਓ। ਹਾਂ ਹਾਂ, ਬੱਚੇ ਲਿਆਓ।
ਆਜੋ ਬੇਟਾ, ਆਇਓ ਆਇਓ।
ਇੱਥੇ ਖੜ੍ਹ ਜਾਓ।
ਅੱਗੇ ਆ ਜਾਓ, ਅੱਗੇ ਆ ਜਾਓ। ਜ਼ੋਰਦਾਰ। ਇੱਕ ਐਕਸਰਸਾਈਜ਼ ਆਪਣੀ ਆਪਾਂ ਆਮ ਹੀ ਕਰਦੇ ਹੈਗੇ, ਇਸ ਤਰ੍ਹਾਂ ਕਰਨਾ। ਇੱਧਰ ਸਾਹਮਣੇ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਤੁਹਾਨੂੰ ਇੱਕ ਦਿਨ ਪਹਿਲਾਂ ਦੱਸੂਗਾ।
ਹੁਣ ਦੁਬਾਰਾ।
ਹਾਂ, ਤੁਹਾਨੂੰ ਇੱਕ ਦਿਨ ਪਹਿਲਾਂ ਦੱਸੂਗਾ।
ਠੀਕ।
ਹਾਂਜੀ, ਇੱਧਰ ਦੇਖਿਓ ਜੀ, 2 ਮਿੰਟ ਵੇਟ। ਅੱਗੇ ਤੱਕ ਪੇਨ ਮਾਰਦਾ।
ਤੁਸੀਂ ਵੀ ਹੋ ਜਾਓ।
ਪੇਰੈਂਟਸ ਨਾ ਮਗਰ ਲੁਕੇ ਖੜੇ ਆ, ਸੋ ਫੋਟੋ ਚੰਗਾ ਨਹੀਂ ਲੱਗਣਾ ਜੇ ਇੱਜ਼ਤ ਨਾ ਮਿਲੇ ਉਹਨਾਂ ਨੂੰ।
ਤੁਸੀਂ ਵੀ।
ਭੈਣੇ, ਇੱਧਰ ਆ।
ਪਿੰਡ ਸਾਹੋਕੇ ਹੈ ਜੀ।
2 ਮਿੰਟ, 2 ਮਿੰਟ, ਮੈਂ ਪੁੱਛੂੰਗਾ ਜੀ।
ਅੱਛਾ ਜੀ।
ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ।
ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਮੇਰਾ ਸਾਹੋਕੇ ਜੀ।
ਤੁਹਾਡਾ ਬੱਚਾ ਵੀ ਅੱਜ ਅਕੈਡਮੀ ਦੇ ਜ਼ਰੀਏ ਭਰਤੀ ਹੋਇਆ ਜੀ?
ਹਾਂਜੀ, ਹਾਂਜੀ।
ਤੇ ਕੀ ਨਾਮ ਹੈ ਜੀ ਬੇਟੇ ਦਾ?
ਬੇਟੇ ਦਾ ਨਾਮ ਪ੍ਰਿੰਸ ਸਿੰਘ ਹੈ ਜੀ।
ਠੀਕ ਹੈ ਜੀ, ਕਾਹ ਚ ਭਰਤੀ ਹੋਇਆ ਜੀ?
ਫੌਜ 'ਚ ਜੀ।
ਫੌਜ 'ਚ ਹੋਇਆ?
ਹਾਂਜੀ।
ਕਿਵੇਂ ਲੱਗਦਾ ਵਾ ਕਿ ਜਿਹੜਾ ਇਹ ਇੱਥੋਂ ਅਕੈਡਮੀ ਹੈ, ਜਿਹੜੇ ਆਪਣੇ ਐਡੀ ਅਕੈਡਮੀ ਵਾਲਿਆਂ ਨੇ, ਉਹਨਾਂ ਨੇ ਕਿਵੇਂ ਦਾ ਯੋਗਦਾਨ ਪਾਇਆ ਜਾਂ ਕਿੱਦਾਂ ਲੱਗਾ ਜੀ ਤੁਹਾਨੂੰ?
ਬਹੁਤ ਸੋਹਣਾ ਲੱਗਿਆ ਜੀ।
ਬਹੁਤ ਸੋਹਣਾ ਲੱਗਾ?
ਬਹੁਤ ਸੋਹਣਾ ਲੱਗਿਆ।
ਕੀ ਮਹਿਸੂਸ ਕਰਦੇ ਹੋ ਜੀ, ਅੱਜ ਤੁਹਾਡਾ ਬੇਟਾ ਭਰਤੀ ਹੋਇਆ ਜੀ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰਦੇ ਆ ਜੀ। ਮਿਹਰਬਾਨੀ ਮਾਸਟਰਾਂ ਦੀ, ਬਹੁਤ ਸੋਹਣਾ ਜਿਨ੍ਹਾਂ ਨੇ ਵੀ ਸਾਥ ਦਿੱਤਾ।
ਹਾਂਜੀ।
ਹਾਂਜੀ।
ਕਿੰਨਾ ਟਾਈਮ ਕੈਂਪ ਲਾਇਆ ਜੀ ਆਪਣੇ ਬੇਟੇ ਨੇ?
ਬੱਚੇ ਨੇ ਜੀ ਲਾਤੇ ਸਾਲ ਨੂੰ ਲਾਤਾ ਜੀ।
ਜੀ, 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 ਜੀ।
ਕਿਵੇਂ ਲੱਗਦਾ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਮਹਿਸੂਸ ਹੋਈ।
ਭੈਣਾਂ ਨਾਲ ਵੀ ਗੱਲ ਕੀਤੀ ਉਹਦੀਆਂ ਨਾਲ, ਹਨਾ?
ਹਾਂਜੀ, ਹਾਂਜੀ।
ਉਹ ਵੀ ਦੱਸਦੀਆਂ ਸਾਡੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈਗਾ।
ਸਹੀ ਗੱਲ ਹੈ ਜੀ।
ਠੀਕ ਹੈ ਜੀ।
ਹਾਂਜੀ।
ਜਦੋਂ ਵੀਰ ਫੌਜ 'ਚ ਭਰਤੀ ਹੁੰਦਾ ਵਾ, ਕਿਵੇਂ ਲੱਗਦਾ ਜੀ?
ਬਹੁਤ ਖੁਸ਼ੀ ਹੈ।
ਠੀਕ ਹੈ ਜੀ। ਕਿਹੜੇ ਪਿੰਡ ਤੋਂ ਆ ਬ੍ਰਦਰ ਤੁਹਾਡਾ?
ਸਾਹੋ।
ਸਾਹੋਕੇ ਤੋਂ। ਇੱਥੇ ਜਿਹੜਾ ਐਡੀ ਅਕੈਡਮੀ ਦੇ ਫਿਜ਼ੀਕਲ ਅਕੈਡਮੀ ਵਾਲਿਆਂ ਨੇ ਮਿਹਨਤ ਕਰਵਾਈ, ਉਹਦੇ ਸਦਕੇ ਹੋਇਆ ਜੀ ਇਹ?
ਹਾਂਜੀ, ਉਹਨਾਂ ਦੇ ਸਦਕਾ, ਵੀਰ ਦੇ ਸਾਰੀ ਮਿਹਨਤ, ਉਹਨਾਂ ਦੀ ਮਿਹਨਤ ਦਾ ਹੀ ਫਲ ਹੈ ਸਾਰਾ।
ਠੀਕ ਹੈ ਜੀ। ਭੈਣੇ, ਕਿਵੇਂ ਲੱਗਦਾ ਤੁਹਾਡਾ ਭਰਾ ਜਿਹੜਾ ਅੱਜ ਭਰਤੀ ਹੋਇਆ ਜੀ ਫੌਜ 'ਚ?
ਹਾਂਜੀ ਵੀਰੇ, ਬਹੁਤ ਵਧੀਆ, ਬਹੁਤ ਖੁਸ਼ੀ ਆ। ਬਾਕੀ ਅਕੈਡਮੀ ਵਾਲੇ ਵੀਰੇ ਦਾ ਬਹੁਤ ਬਹੁਤ ਧੰਨਵਾਦ, ਜਿਹਨੇ ਇੱਥੋਂ ਤੱਕ ਲੈ ਕੇ ਆਂਦਾ ਬੱਚੇ ਨੂੰ।
ਬੱਚੇ ਨੂੰ ਇੱਥੇ ਤੱਕ ਲਿਆ ਕੇ ਬੜੇ, ਮੈਂ ਕਹਿੰਦਾ, ਪਿਆਰ ਦੇ ਨਾਲ ਉਹਨਾਂ ਨੇ ਸਾਰਾ, ਹਨਾ, ਇਹ ਕਰਵਾਇਆ ਵਾ ਜੋ ਵੀ ਹੈ ਨਾ।
ਹਾਂਜੀ, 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 ਬਹੁਤ ਵਧੀਆ। ਵੀਰੇ ਦੀ ਮਿਹਨਤ ਬਹੁਤ ਜ਼ਿਆਦਾ।
ਠੀਕ ਹੈ ਜੀ।
ਬਲਦੇਵ ਸਿੰਘ ਹੈ ਜੀ। ਕਿਹੜੇ ਪਿੰਡ ਤੋਂ ਹੈ ਜੀ? ਲੁਹਾਰਾ ਜੀ। ਅੱਜ ਬੇਟਾ ਭਰਤੀ ਹੋਇਆ ਫੌਜ ਦੇ ਵਿੱਚ, ਕਿਵੇਂ ਲੱਗਦਾ ਮਾਹੌਲ?
ਵਧੀਆ ਲੱਗਦਾ।
ਜਿਹੜੇ ਅਕੈਡਮੀ ਵਾਲਿਆਂ ਨੇ ਇਹਨਾਂ ਨੂੰ ਭਰਤੀ ਤੱਕ, ਜਿਵੇਂ ਮੰਨ ਲਓ ਫਿਜ਼ੀਕਲ ਦੇ ਵਿੱਚ ਜਾਂ ਹੋਰ ਟ੍ਰੇਨਿੰਗ ਦਿੱਤੀ ਆ, ਉਹਨਾਂ ਦਾ ਕਿਵੇਂ ਲੱਗਦਾ ਤੁਹਾਨੂੰ? ਕਿਵੇਂ ਬੱਚਿਆਂ ਵਾਂਗੂ ਰੱਖਿਆ ਕਹਿੰਦੇ ਉਹਨਾਂ ਨੂੰ?
ਬਹੁਤ ਵਧੀਆ ਰੱਖਿਆ ਜੀ।
ਜੀ।
ਕਿਵੇਂ ਮਹਿਸੂਸ ਕਰਦੇ ਹੋ ਬਾਈ ਜੀ, ਇਹ ਤੁਹਾਡਾ ਬੇਟਾ ਭਰਤੀ ਹੋਇਆ ਜੀ?
ਬਹੁਤ ਵਧੀਆ ਮਹਿਸੂਸ ਕਰਦੇ ਜੀ, ਖੁਸ਼ੀ ਹੈ ਜੀ ਬਹੁਤ ਜ਼ਿਆਦਾ।
ਕੀ ਕਹਿਣਾ ਚਾਹੋਗੇ ਜੀ ਇਸ ਅਕੈਡਮੀ ਦੇ ਬਾਰੇ, ਜਿਸ ਦੀ ਬਦੌਲਤ ਜਿੱਥੋਂ ਦੇ ਮਿਹਨਤ ਜਿਹੜੇ ਆਪ ਹੈਗੇ ਨੇ, ਟੀਚਰ ਹੈਗੇ ਨੇ ਜਾਂ ਜੋ ਵੀ ਸਟਾਫ ਹੈਗਾ, ਉਹਨੂੰ ਕੀ ਵਧਾਈ ਦੇ ਪਾਤਰ ਨੇ ਉਹ, ਕੀ ਕਹਿਣਾ ਚਾਹੋਗੇ ਜੀ?
ਉਹਨਾਂ ਨੂੰ ਜੀ ਬਸ ਤਾਂ ਕੋਟੀ ਕੋਟੀ ਉਹਨਾਂ ਨੂੰ ਵਧਾਈ ਹੈ।
ਜੀ।
ਹਾਂਜੀ, ਸਾਡੇ ਬੱਚੇ ਨੂੰ ਇਸ ਮੁਕਾਮ ਪਰ ਪਹੁੰਚਾਉਣ ਦੇ ਲਈ।
ਜੀ।
ਹਾਂਜੀ, ਬਹੁਤ ਵਧੀਆ ਹੋਇਆ।
ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ ਇਹਦੇ ਵਿੱਚ? ਅੱਜ ਤੁਹਾਡਾ ਬੇਟਾ ਭਰਤੀ ਹੋਇਆ ਜੀ।
ਬਹੁਤ ਵਧੀਆ ਗੱਲ ਹੈ ਜੀ, ਬਹੁਤ।
ਕਿੰਨਾ ਕੁ ਚਾਅ ਵਾ ਮਨ ਦੇ ਵਿੱਚ ਕਿ ਬੇਟਾ ਅੱਜ
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਹਾਂਜੀ, ਬਹੁਤ ਵਧੀਆ, ਹਾਂਜੀ। ਧੰਨਵਾਦ ਉਹਨਾਂ ਦਾ, thank you.
Sukhraj Kaur.
ਕਿਹੜੇ ਪਿੰਡ ਤੋਂ?
ਧੱਲੇਕੇ ਪਿੰਡ ਤੋਂ।
ਅੱਜ ਤੁਹਾਡਾ ਬੇਟਾ ਐਡੀ ਫਿਜ਼ੀਕਲ ਅਕੈਡਮੀ ਵਾਲਿਆਂ ਨੇ ਭਰਤੀ ਕਰਵਾਇਆ।
ਹਾਂਜੀ।
ਉਹਨਾਂ ਦੀ ਮਿਹਨਤ ਸਦਕਾ, ਤੁਹਾਡੀ ਪਰਵਰਿਸ਼ ਸਦਕਾ ਅੱਜ ਭਰਤੀ ਹੋਇਆ, ਕਿਵੇਂ ਲੱਗਦਾ ਤੁਹਾਨੂੰ ਅੱਜ?
ਬਹੁਤ ਵਧੀਆ, ਬਹੁਤ ਖੁਸ਼ੀ ਆ। ਇਹਨਾਂ ਦਾ ਕੋਟੀ ਕੋਟੀ ਧੰਨਵਾਦ ਕਰਦੇ ਆ। ਬੱਚਿਆਂ ਨੂੰ ਸਹੀ ਗਾਈਡ ਕਰਦੇ ਆ, ਪ੍ਰਮਾਤਮਾ ਦੇ ਲੜ ਵੀ ਲਾਉਂਦੇ ਆ, ਪਾਠ ਵੀ ਕਰਦੇ ਆ ਤੇ ਸਹੀ ਐਜੂਕੇਸ਼ਨ ਦਿੰਦੇ ਆ, ਗਾਈਡ ਵਧੀਆ ਕਰਦੇ ਆ, ਲਾਈਫ 'ਚ ਕਿਸ ਤਰ੍ਹਾਂ ਸਟਰਗਲ ਕਰਕੇ ਅੱਗੇ ਵਧਣਾ।
ਭਰਤੀ ਹੋਏ, ਫੌਜ 'ਚ ਭਰਤੀ ਹੋਏ?
ਹਾਂਜੀ, ਫੌਜ 'ਚ ਭਰਤੀ ਹੋਏ ਨੇ, ਹਾਂਜੀ।
ਸਰ, ਅੱਜ ਬੜਾ ਜ਼ੋਰਦਾਰ ਸਵਾਗਤ ਹੋ ਰਿਹਾ ਬੱਚਿਆਂ ਵੱਲੋਂ, ਤੁਹਾਡੇ ਨਾਲ ਹਾਰ ਵੀ ਪਾਏ ਗਏ ਆ, ਇਹ ਖੁਸ਼ੀ ਦਾ ਕਾਰਨ ਕੀ ਹੈ ਜੀ?
ਸਰ, ਖੁਸ਼ੀ ਦਾ ਕਾਰਨ ਆ, ਹੁਣੇ ਹੁਣੇ ਭਰਤੀ ਹੋਈ ਆ ਆਰਮੀ ਦੀ।
ਜੀ।
ਜਿਹਦੇ ਵਿੱਚ ਅਗਨੀਵੀਰ ਆਰਮੀ ਦੇ ਵਿੱਚ, ਉਹਦੇ ਵਿੱਚ ਬੱਚੇ ਆਪਣੇ 30 ਬੱਚੇ ਸੀ ਮੇਰੇ ਕੋਲੇ।
ਜੀ।
28 ਬੱਚੇ ਸਿਲੈਕਟ ਹੋਏ ਨੇ, ਕੁਝ ਬੱਚੇ।
ਕਿਹੜੀ ਅਕੈਡਮੀ ਹੈ ਜਿੱਥੇ ਆਪਾਂ ਇਸ ਵਕਤ ਗੱਲਬਾਤ ਕਰ ਰਹੇ ਹਾਂ ਤੁਹਾਡੇ ਨਾਲ?
ਇਹ ਮੋਗਾ ਦੇ ਵਿੱਚ ਐਡੀ ਫਿਜ਼ੀਕਲ ਅਕੈਡਮੀ ਹੈ ਜੀ, ਬਹੁਤ ਪੁਰਾਣੀ ਅਕੈਡਮੀ ਹੈ।
ਜੀ, ਕਿੰਨੇ ਬੱਚੇ ਭਰਤੀ ਹੋਏ ਦੱਸੋ ਤੁਸੀਂ?
30 ਦੇ ਵਿੱਚੋਂ 28 ਬੱਚੇ ਸਿਲੈਕਟ ਹੋਏ ਨੇ ਜੀ।
ਜੀ।
ਕੁਝ ਬੱਚੇ ਅੱਜ ਆਏ ਨਹੀਂ ਹੈਗੇ ਤੇ ਕੁਝ ਕੁ ਆਏ ਨੇ।
ਜੀ।
ਤੇ ਉਹ ਮਾਲਕ ਦੀ।
ਇਹ ਕਿਹੜੇ ਪੁਲਿਸ 'ਚ ਭਰਤੀ ਹੋਏ ਕਿ ਫੌਜ 'ਚ ਭਰਤੀ ਹੋਏ ਜੀ?
ਦੇਖੋ ਜੀ, 10 ਬੱਚੇ ਮੇਰੇ ਪੰਜਾਬ ਪੁਲਿਸ 'ਚ ਭਰਤੀ ਹੋਏ ਨੇ।
ਜੀ।
ਤੇ 28 ਬੱਚੇ ਆਰਮੀ ਸਿਲੈਕਟ ਹੋਏ ਨੇ।
ਜੀ, ਜਿਹੜੀ ਇਹਦੀ ਲੋਕੇਸ਼ਨ ਆ ਤੁਸੀਂ ਦੱਸ ਸਕਦੇ ਹੋ ਤੇ ਤੁਹਾਡਾ ਨਾਮ ਕੀ ਆ ਜਾਂ ਨੰਬਰ ਵਗੈਰਾ ਤੁਸੀਂ ਦੱਸ ਸਕਦੇ ਹੋ? ਕਿਉਂਕਿ ਅਗਲੀ ਵਾਰੀ ਜਦੋਂ ਬੱਚਿਆਂ ਨੇ ਇਹ ਗਾਂਹ ਦੱਸਣਗੇ ਆਪਣੇ ਦੋਸਤ ਮਿੱਤਰਾਂ ਨੂੰ ਕਿ ਇਸ ਅਕੈਡਮੀ ਵਿੱਚ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ ਜਾ ਸਕੇ।
ਹਾਂਜੀ। ਜੀ ਜੀ, ਦੇਖੋ ਜੀ, ਮੇਰਾ ਨਾਮ ਕੁਲਵਿੰਦਰ ਸਿੰਘ।
ਜੀ।
ਇੰਸਾ ਹਰਿਆਣੇ ਤੋਂ।
ਜੀ।
ਮੈਂ ਐਡੀ ਫਿਜ਼ੀ ਅਕੈਡਮੀ ਦਾ ਓਨਰ ਵੀ, ਕੋਚ ਵੀ।
ਜੀ।
ਤੇ ਇਹ ਅਕੈਡਮੀ ਜਿਹੜੀ ਹੈਗੀ ਆ ਮੋਗੇ ਦੇ ਵਿੱਚ ਅੰਮ੍ਰਿਤਸਰ ਰੋਡ ਤੇ।
ਜੀ।
ਗਲੀ ਨੰਬਰ 2, ਅਜੀਤ ਅਖਬਾਰ ਵਾਲੀ ਗਲੀ।
ਜੀ।
ਨੇੜੇ ਬੱਸ ਸਟੈਂਡ।
ਜੀ, ਤੇ ਸਰ ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ, ਕਿਉਂਕਿ ਇਹਨਾਂ ਨੂੰ ਦੇਖ ਕੇ ਬੱਚਿਆਂ ਨੇ ਬਹੁਤ ਸਾਰਿਆਂ ਨੇ ਕੋਸ਼ਿਸ਼ ਕਰਨੀ ਹੈ ਕਿ ਅਸੀਂ ਕੰਟੈਕਟ ਨੰਬਰ ਤੁਹਾਡਾ ਲਈਏ ਤੇ ਤੁਹਾਡੇ ਤੱਕ ਪਹੁੰਚ ਕਰੀਏ, ਕਿਉਂਕਿ ਬੇਰੁਜ਼ਗਾਰੀ, ਜਿਵੇਂ ਕਹਿੰਦੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਆ, ਕਿਉਂਕਿ ਜੇ ਜੇ ਬੱਚੇ ਇੱਥੋਂ ਸਿਲੈਕਟ ਹੋ ਕੇ, ਇੰਨੇ ਤੁਸੀਂ ਦੱਸਦੇ 28 ਬੱਚੇ ਸਿਲੈਕਟ ਹੋ ਕੇ ਭਰਤੀ ਹੋਏ ਆ, ਤੇ ਆਉਣ ਵਾਲੇ ਭਵਿੱਖ ਵਿੱਚ ਵੀ ਬੱਚੇ ਤੁਹਾਡਾ ਜਿਹੜਾ ਨੰਬਰ ਭਰਨਗੇ ਜਾਂ ਤੁਹਾਡੇ ਤੱਕ ਪਹੁੰਚ ਕਰਨਗੇ, ਉਹਦਾ ਕੰਟੈਕਟ ਨੰਬਰ ਵੀ ਬੋਲ ਦਿਓ ਸਰ।
ਜੀ, ਦੇਖੋ, ਸਭ ਤੋਂ ਪਹਿਲਾਂ ਮੈਂ ਜਿਹੜੇ ਬੱਚੇ ਇਸ ਭਰਤੀ ਦੇ ਵਿੱਚ ਨਿਰਾਸ਼ ਹੋ ਗਏ ਨੇ, ਅਸਫਲ ਹੋ ਚੁੱਕੇ ਨੇ, ਉਹਨਾਂ ਨੂੰ ਇਹੀ ਬੇਨਤੀ ਹੈ ਮੇਰੀ ਵੀ ਬੇਟੇ, ਜ਼ਿੰਦਗੀ ਦੇ ਵਿੱਚ ਇੱਕ ਹਾਰ ਇਹੀ ਚੀਜ਼ ਹੈ ਜਿਹੜੀ ਸਭ ਤੋਂ ਵੱਧ ਸਿਖਾਉਂਦੀ ਆ। ਜਿੱਤ ਘੱਟ ਸਿਖਾ ਰਹੀ ਹੈ ਸਾਨੂੰ, ਹਾਰ ਸਭ ਤੋਂ ਵੱਧ ਸਿਖਾ ਰਹੀ ਹੈ। ਮੈਂ ਤੁਹਾਨੂੰ ਚੈਲੰਜ ਕਰਦਾ ਕਿ ਤੁਸੀਂ ਇੱਕ ਵਾਰੀ ਮੇਰੇ ਕੋਲੇ ਆਓ। ਇਸ ਅਕੈਡਮੀ ਦੇ ਵਿੱਚ ਕੋਈ ਪੈਸਾ ਮੁੱਖ ਨਹੀਂ ਰੱਖਿਆ ਜਾਂਦਾ। ਬੱਚੇ ਦੀ ਗਰੀਬੀ ਨੂੰ ਹਟਾਉਣ ਦਾ ਹੀ ਮੇਰਾ ਏਮ ਆ। ਕੋਈ ਵੀ ਬੱਚਾ ਬਾਬੂ ਜੀ ਨਾ ਕਹੇ, ਬਾਬੂ ਜੀ ਕਹਾਵੇ। ਔਰ ਮੇਰਾ ਨੰਬਰ ਹੈਗਾ ਜੀ ਸਰ 94631 73737।
ਅਸੀਂ ਜਿਹੜੇ ਬੱਚੇ ਭਰਤੀ ਉਹਨਾਂ ਨਾਲ ਪੇਰੈਂਟਸ ਨਾਲ ਵੀ ਗੱਲ ਕੀਤੀ ਆ ਤੇ ਉਹਨਾਂ ਬੱਚਿਆਂ ਨਾਲ ਵੀ ਗੱਲ ਕੀਤੀ। ਬਹੁਤ ਹੀ ਵਧੀਆ, ਉਹਨਾਂ ਨੇ ਕਿਹਾ ਕਿ ਸਾਨੂੰ ਘਰ ਵਰਗਾ ਮਾਹੌਲ ਮਿਲਿਆ ਵਾ, ਕੋਈ ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਘਰ ਵਾਂਗੂ ਅਸੀਂ ਰਹੇ ਹਾਂ ਇੱਥੇ, ਘਰ ਵਾਂਗੂ ਸਾਨੂੰ ਜਿਵੇਂ ਕਿ ਮਾਂ ਪਿਓ ਸਾਨੂੰ ਰੱਖਦੇ ਆ, ਸਰ ਨੇ ਉੱਦਾਂ ਹੀ ਸਾਨੂੰ ਰੱਖਿਆ ਗਿਆ। ਸਾਰੇ ਬੱਚਿਆਂ ਨੂੰ ਅੱਗੇ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਦੇਖੋ, ਬੱਚਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ, ਦੇਖੋ, ਮੇਰੇ ਕੋਲੇ ਇੱਕ ਪਰਿਵਾਰ ਦੇ ਦੋ ਦੋ ਬੱਚੇ ਸਿਲੈਕਟ ਹੋਏ ਨੇ ਇਸ ਵਾਰ। ਇਹੋ ਜਿਹੇ ਵੀ ਬੱਚੇ ਸਿਲੈਕਟ ਹੋਏ ਨੇ ਜਿਹੜੇ ਕਿਸੇ ਦੇ ਨੌਕਰ ਲੱਗੇ ਹੋਏ ਸੀ। ਅੱਜ ਉਹ ਬਹੁਤ ਵਧੀਆ ਆਪਣਾ ਸਟੇਟਸ ਚੇਂਜ ਕੀਤਾ, ਉਹਨਾਂ ਦੇ ਨਾਮ ਦੇ ਪਿੱਛੇ ਆਰਮੀ ਲਵਾਇਆ। ਉਹ ਦੇਖੋ, ਉਹਨਾਂ ਬੱਚਿਆਂ ਨੇ ਵਿਸ਼ਵਾਸ ਕੀਤਾ। ਉਹ ਇਹ ਬੱਚੇ ਜਿਹੜੇ ਅਸਫਲ ਹੁੰਦੇ ਆ ਨਾ, ਉਹਨਾਂ ਦਾ ਮੇਜਰ ਕਾਰਨ ਹੁੰਦਾ ਕਿ ਬੱਚਿਆਂ ਨੂੰ ਆਪਣੇ ਆਪ ਤੇ ਯਕੀਨ ਨਹੀਂ ਹੁੰਦਾ, ਇੱਕ ਥੋੜ੍ਹੀ ਜਿਹੀ ਮੁਸ਼ਕਲ ਤੋਂ ਹਾਰ ਮੰਨ ਕੇ ਬੈਠ ਜਾਂਦੇ ਆ। ਇਹਦੇ ਪਿੱਛੇ ਇਹੀ ਕਾਰਨ ਆ, ਹੋਰ ਕੁਝ ਨਹੀਂ ਹੈਗਾ। ਬਸ ਇੱਕ ਵਾਰੀ ਤੁਸੀਂ ਮੈਨੂੰ ਮੌਕਾ ਦਿਓ। ਸੱਚ ਮੰਨੋ, ਮੈਂ ਇਸ ਫਰਸ਼ ਤੋਂ ਉੱਠਿਆ, ਮੈਂ ਕਿਸੇ ਨੂੰ ਵੀ ਗਰੀਬ ਨਹੀਂ ਦੇਖਣਾ ਚਾਹੁੰਦਾ। ਇੱਕੋ ਇਹੀ ਏਮ ਆ ਮੇਰਾ ਕਿ ਬੱਚਾ ਆਪਣੀ ਜ਼ਿੰਦਗੀ ਦੇ ਵਿੱਚ ਆਬਾਦ ਹੋਵੇ, ਖੁਸ਼ ਹੋਵੇ, ਮੰਗਲ ਹੋਵੇ।
ਜੀ, ਮਿਹਰਬਾਨੀ ਬਹੁਤ। ਪੁੱਛਾਂਗੇ ਪੁੱਤ। ਰਾਜੇ, ਕੀ ਨਾਮ ਆਪਣਾ ਜੀ?
ਮੇਰਾ ਨਾਮ ਹੈ ਜੀ ਮਨਪ੍ਰੀਤ ਸਿੰਘ।
ਹਾਂਜੀ।
ਤੇ ਪਿੰਡ ਮੇਰਾ ਹੈਗਾ ਲਵਾਰਾ ਜੀ।
ਤੁਸੀਂ ਐਡੀ ਅਕੈਡਮੀ ਦੇ ਵਿੱਚ ਟ੍ਰੇਨਿੰਗ ਲਈ ਹੈ, ਕਿਵੇਂ ਲੱਗਾ ਤੁਹਾਨੂੰ?
ਵੀ ਬਹੁਤ ਵਧੀਆ ਲੱਗਿਆ ਜੀ ਸਾਨੂੰ ਜੀ।
ਜੀ।
ਹਾਂਜੀ।
ਤੇ ਕਿਵੇਂ ਰਿਹਾ ਇੱਥੋਂ ਦਾ ਮਾਹੌਲ, ਜਿਵੇਂ ਤੁਸੀਂ ਕਹਿ ਰਹੇ ਭਰਤੀ ਕਰਵਾਇਆ ਗਿਆ ਤੁਹਾਨੂੰ?
ਜੀ, ਬਹੁਤ ਵਧੀਆ ਮਾਹੌਲ ਰਿਹਾ। ਅਸੀਂ 34 ਬੱਚੇ ਗਏ ਸੀਗੇ। 34 ਵਿੱਚ 30 ਬੱਚੇ ਸਿਲੈਕਟ ਹੋਏ ਜੀ, ਚਾਰ ਬੱਚੇ ਹਾਈਟ 'ਚ ਰਹੇ ਆ ਜੀ। ਤੇ ਇਸ ਤੋਂ ਪਹਿਲਾਂ ਜੀ ਪੰਜਾਬ ਪੁਲਿਸ 'ਚ 12 ਮੁੰਡੇ ਗਏ ਸੀਗੇ ਜੀ, 15 ਮੁੰਡੇ, ਉਹਨਾਂ 'ਚ 12 ਮੁੰਡੇ ਸਿਲੈਕਟ ਹੋਏ ਆ ਜੀ।
ਜੀ।
ਹਾਂਜੀ।
ਤੇ ਤੁਸੀਂ ਜਿਹੜੇ 30 ਬੱਚੇ ਦੱਸ ਰਹੇ ਹੋ, ਉਹ ਕਾਹਦੇ ਵਿੱਚ, ਕਿਹੜੇ ਕਿਹੜੇ ਫੌਜ 'ਚ ਭਰਤੀ ਹੋਏ ਕਿ ਪੁਲਿਸ 'ਚ ਭਰਤੀ ਹੋਏ?
ਇਹ ਫੌਜ 'ਚ ਭਰਤੀ ਹੋਏ ਜੀ।
30 ਦੇ 30 ਫੌਜ 'ਚ ਭਰਤੀ ਠੀਕ ਹੈ ਜੀ।
ਹਾਂਜੀ, 30 'ਚ 30 ਫੌਜ 'ਚ ਭਰਤੀ। ਹਾਂਜੀ।
ਤੇ ਜਿਹੜੇ ਇਹਨਾਂ ਦੇ ਓਨਰ ਆ ਐਡੀ ਅਕੈਡਮੀ ਦੇ, ਉਹ ਤੋਂ ਕਿਵੇਂ ਰਿਸਪੌਂਸ ਰਿਹਾ
ਉਹਨਾਂ ਦਾ ਰਿਸਪੌਂਸ ਬਹੁਤ ਵਧੀਆ ਰਿਹਾ ਜੀ। ਉਹਨਾਂ ਵੀ ਮਤਲਬ ਸਾਨੂੰ ਵੀ 5-6 ਮਹੀਨਿਆਂ ਵਿੱਚ ਹੀ ਇੰਨਾ ਵੀ ਪ੍ਰੈਕਟਿਸ ਕਰਾਈ ਵੀ ਸਾਡਾ A1 ਰਿਹਾ ਸਾਰਾ ਕੰਮ ਜੀ।
ਜੀ।
ਹਾਂਜੀ।
ਜਿਹੜੇ ਬੱਚੇ ਬੇਰੁਜ਼ਗਾਰ ਤੁਰੇ ਫਿਰਦੇ ਆ, ਜਿਵੇਂ ਕੋਈ ਭਰਤੀ ਦੇਖਣ ਨੂੰ ਤੁਰਿਆ ਫਿਰਦਾ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ ਕਿ ਇਸ ਅਕੈਡਮੀ ਬਾਰੇ?
ਮੈਂ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਉਹਨੇ ਵੱਧ ਤੋਂ ਵੱਧ ਵੀ ਇੱਥੇ ਆ ਕੇ ਆਪਣੇ ਵੀ ਵਿਜ਼ਿਟ ਕਰਨ, ਵੀ ਬਹੁਤ ਵਧੀਆ, ਵੀ ਥੋੜ੍ਹੀ ਫੀਸ 'ਚ ਵਧੀਆ ਤਿਆਰੀ ਕਰਾਉਂਦੇ ਆ ਜੀ।
ਜੀ।
ਹਾਂਜੀ।
ਕਿਵੇਂ ਘਰ ਵਰਗਾ ਮਾਹੌਲ ਲੱਗਾ?
ਘਰ ਵਰਗਾ ਮਾਹੌਲ ਲੱਗਾ ਜੀ ਸਾਨੂੰ ਇੱਥੇ ਜੀ। ਮਿਲੀ ਸਾਨੂੰ ਹੈ ਨਾ ਜੀ ਇੱਥੇ ਜੀ। ਹਾਂਜੀ।
ਐਗਜ਼ੈਕਟ ਲੋਕੇਸ਼ਨ ਕੀ ਹੈ ਜੀ ਦੀ, ਬੋਲੋਗੇ ਇੱਥੋਂ?
ਐਗਜ਼ੈਕਟ ਲੋਕੇਸ਼ਨ ਹੈ ਜੀ ਅੰਮ੍ਰਿਤਸਰ ਰੋਡ ਜੀ, ਅਜੀਤ ਅਖਬਾਰ ਵਾਲੀ ਗਲੀ, ਪਰਸ਼ੂਰਾਮ ਮੰਦਿਰ ਦੇ ਕੋਲ ਜੀ।
ਜੀ।
ਹਾਂਜੀ।
ਮੁਹੱਲਾ ਕਿਹੜਾ ਜੀ?